Punjab agriculture university Ludhiana ਨੇ ਇੱਕ ਅਜਿਹੀ ਮਸ਼ੀਨ ਇਜਾਦ ਕੀਤੀ ਹੈ, ਜਿਸ ਦੇ ਰਾਹੀਂ ਪਰਾਲੀ ਨਹੀਂ ਸਾਂਭੀ ਜਾ ਸਕਦੀ, ਬਲਕਿ ਝੋਨੇ ਤੋਂ ਬਾਅਦ ਅਗਲੀ ਫਸਲ ਕਣਕ ਦੀ ਬਿਜਾਈ ਵੀ ਕੀਤੀ ਜਾ ਸਕਦੀ ਹੈ। ਇਸ ਮਸ਼ੀਨ ਦੇ ਵਿੱਚ ਕੰਬਾਈਨ ਵੀ ਹੈ ਅਤੇ ਨਾਲ ਹੀ ਮਸ਼ੀਨ ਦੇ ਰਾਹੀਂ ਖਾਦਾਂ ਤੇ ਯੂਰੀਆ ਦਾ ਖਰਚਾ ਵੀ ਬਚਾਇਆ ਜਾ ਸਕਦਾ ਹੈ। ਫਿਲਹਾਲ ਪੰਜਾਬ ਦੇ ਵਿੱਚ ਤਿੰਨ ਮਸ਼ੀਨਾਂ ਨਾਲ ਇਸ ਮਸ਼ੀਨ ਦੇ ਨਤੀਜਿਆਂ ਤੇ ਨਜ਼ਰ ਰੱਖੀ ਗਈ ਅਤੇ ਧਾਰੀਵਾਲ ਦੇ ਨਜ਼ਦੀਕੀ ਪਿੰਡ ਬਿਧੀਪੁਰ ਵਿਖੇ ਲਗਾਈ ਗਈ ਹੈ। ਇਸ ਮਸ਼ੀਨ ਦੇ ਨਤੀਜੇ ਕਾਫੀ ਚੈੱਕ ਕੀਤੇ ਜਾ ਚੁੱਕੇ ਹਨ। ਇਸ ਮੌਕੇ ਤੇ ਐਡਵੋਕੇਟ ਐਸ ਐਚ ਫੁਲਕਾ ਅਤੇ ਐਗਰੀਕਲਚਰ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਗੁਰਸ਼ਰਨ ਸਿੰਘ ਵੀ ਨਤੀਜਿਆਂ ਦੀ ਜਾਂਚ ਕਰਨ ਲਈ ਉੱਥੇ ਪਹੁੰਚੇ। ਨਤੀਜਿਆਂ ਤੋਂ ਸੰਤੁਸ਼ਟੀ ਪ੍ਰਗਟ ਕਰਦਿਆਂ ਹੋਏ ਐਸ ਐਚ ਫੁਲਕਾ ਤੇ ਐਗਰੀਕਲਚਰ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਗੁਰਸ਼ਰਨ ਸਿੰਘ ਨੇ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ ਤੇ ਸੁਣੋ।
ਬਿਧੀਪੁਰ ਪਿੰਡ ਦੇ ਵਿੱਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਇੱਕ ਨਵੀਂ ਮਸ਼ੀਨ ਬਣਾਈ ਆ ਕਣਕ ਬੀਜਣ ਦੀ। ਪਰਾਲੀ ਜਿਹੜੀ ਸਾਂਭਦੀ ਆ ਨਾਲ ਨਾਲ ਤੇ ਨਾਲ ਨਾਲ ਉਹ ਕਣਕ ਬੀਜਦੀ ਆ। ਬਹੁਤ ਹੀ ਇਹ ਤਰੀਕਾ ਸਸਤਾ ਤੇ ਟਿਕਾਊ ਔਰ ਕਿਸਾਨ ਦੀ ਬਹੁਤ ਜ਼ਿਆਦਾ ਬਚਤ ਆ, ਉਹ ਬਣਾਈ ਆ। ਵੀਸੀ ਸਾਹਿਬ ਡਾਕਟਰ ਗੋਸ਼ਲ ਸਾਹਿਬ ਅੱਜ ਇੱਥੇ ਖੁਦ ਆਏ ਨੇ, ਡਾਇਰੈਕਟਰ ਐਕਸਟੈਂਸ਼ਨ ਸਾਹਿਬ ਆਏ ਨੇ, ਜਸਵੀਰ ਸਿੰਘ ਗਿੱਲ ਉਹ ਉਹ ਵੀ ਨਾਲ ਆਏ ਨੇ, ਯੂਨੀਵਰਸਿਟੀ ਦੀ ਪੂਰੀ ਟੀਮ ਇੱਥੇ ਆਈ ਆ ਇਹ ਦਿਖਾਉਣ ਵਾਸਤੇ। ਆਹ ਦੇਖੋ ਜੀ, ਕਣਕ ਖੜੀ ਆ, ਆਹ ਕਣਕ ਖੜੀ ਆ ਉਸ ਮਸ਼ੀਨ ਦੇ ਨਾਲ ਬੀਜੀ ਹੋਈ। ਔਰ ਇਸ ਕਣਕ ਦੇ ਵਿੱਚ ਫਾਇਦੇ ਜੋ ਹੋਣੇ ਹੋਣੇ ਵੀਸੀ ਸਾਹਿਬ ਨੇ ਦੱਸੇ ਨੇ। ਇਹਦੇ ਵਿੱਚ ਪਹਿਲੀ ਗੱਲ ਤਾਂ ਝੋਨੇ ਦੀ ਜਦੋਂ ਕਟਾਈ ਕੀਤੀ ਆ, ਕੰਬਾਈਨ ਦੇ ਨਾਲ ਹੀ ਮਸ਼ੀਨ ਲਾ ਕੇ ਨਾਲ ਹੀ ਕਣਕ ਬੀਜਤੀ। ਉਹ ਜੋ ਸੁਪਰ ਸੀਡਰ ਨਾਲ ਜੋ ਦੂਜਾ ਉਹ ਦੋ ਤਿੰਨ ਹਜ਼ਾਰ ਰੁਪਇਆ ਉਹ ਵੀ ਬਚਿਆ। ਦੂਜਾ ਇਹਦੇ ਵਿੱਚ ਕੋਈ ਕੱਖ ਨਹੀਂ, ਕੋਈ ਗੁੱਲੀ ਡੰਡਾ ਨਹੀਂ, ਕੋਈ ਵੀਡ ਨਹੀਂ, ਵੀਡੀਸਾਈਡ ਦੀ ਲੋੜ ਨਹੀਂ ਪਈ, ਉਹ ਬਚਿਆ। ਤੀਜਾ ਇਹਦੇ ਵਿੱਚ ਯੂਰੀਆ ਜਿੰਨਾ ਆਮ ਪਾਉਂਦੇ ਉਦੋਂ ਅੱਧਾ ਪਾਇਆ, ਅਗਲੇ ਵਾਰੀ ਉਹਦੀ ਲੋੜ ਵੀ ਨਹੀਂ ਪੈਣੀ, ਪਰਾਲੀ ਦੀ ਖਾਦ ਬਣੀ ਆ ਪੂਰੀ ਦੀ ਪੂਰੀ। ਚੌਥਾ ਇਹਦੀਆਂ ਜੜ੍ਹਾਂ ਇੰਨੀਆਂ ਮਜ਼ਬੂਤ ਆ ਕਿ ਮੀਂਹ ਪਿਆ, ਹਨੇਰੀਆਂ ਆਈਆਂ, ਇਹ ਡਿੱਗੀ ਨਹੀਂ ਬਿਲਕੁਲ। ਆਹ ਦੇਖੋ ਇੰਨੀ ਵਧੀਆ ਖੜੀ ਆ। ਤੋ ਇਹ ਮਸ਼ੀਨ ਇਸ ਕਰਕੇ ਇਹ ਕਿਸਾਨਾਂ ਨੂੰ, ਪੰਜਾਬ ਦਿਆਂ ਨੂੰ, ਸਾਰਿਆਂ ਨੂੰ ਦਿਖਾਉਣ ਵਾਸਤੇ ਕਿ ਆਹ ਦੇਖੋ ਆਹ ਤਰੀਕਾ, ਮਤਲਬ ਕਿ ਇਹਦੇ ਨਾਲ ਉਹ ਪਰਾਲੀ ਜਿਹਨੂੰ ਆਪਾਂ ਬਿਮਾਰੀ ਸਮਝਦੇ ਹਾਂ ਵਰਦਾਨ ਬਣਦੀ ਹੈ। ਉਹ ਨਾਲੇ ਤਾਂ ਹਾਂਜੀ ਆ ਪਾਣੀ, ਹਾਂ, ਵੀਸੀ ਸਾਹਿਬ ਦੱਸਦੇ ਆ, ਪਾ- ਪਾਣੀ ਘੱਟ ਵਿੱਚ।
ਇੱਕ ਪਾਣੀ ਘੱਟ ਲੱਗਦਾ।
ਹੁਣ ਵੀਸੀ ਸਾਹਿਬ ਦੱਸਣਗੇ ਤੁਹਾਨੂੰ।
ਗੁਰਦਾਸਪੁਰ ਜ਼ਿਲ੍ਹੇ 'ਚ ਅਸੀਂ ਤਿੰਨ ਜਗ੍ਹਾ ਤੇ ਤਿੰਨ ਪਿੰਡਾਂ 'ਚ ਇਹ ਡੈਮੋਨਸਟ੍ਰੇਸ਼ਨ ਲਗਾਈ ਹੋਈ ਹੈ। ਉਹਦੇ ਸਾਡੀ ਯੂਨੀਵਰਸਿਟੀ ਤੋਂ ਸਾਰੇ ਟੀਚਰ ਸਾਹਿਬਾਨ, ਅਫਸਰ ਸਾਹਿਬਾਨ ਮੋਸਟਲੀ ਆਏ ਨੇ ਤੇ ਫੂਲਕਾ ਸਾਹਿਬ ਦਿੱਲੀ ਤੋਂ ਆਏ ਨੇ ਸਪੈਸ਼ਲੀ ਦੇਖਣ ਵਾਸਤੇ ਇਹਨੂੰ। ਤੇ ਇਸੇ ਤਰ੍ਹਾਂ ਪੰਜਾਬ ਗਵਰਨਮੈਂਟ ਦਾ ਜਿਹੜਾ ਮਹਿਕਮਾ ਐਗਰੀਕਲਚਰ ਦਾ, ਉਹਨਾਂ ਦੇ ਚੀਫ ਸਾਹਿਬਾਨ ਆਏ ਨੇ। ਦਿਖਾਉਣਾ ਅਸੀਂ ਕੀ ਚਾਹੁੰਦੇ ਹਾਂ ਕਿ ਇਹਦੀ ਜਿਹੜੀ ਬਿਜਾਈ ਕੀਤੀ ਹੈ, ਇੱਕ ਇਹੀ ਜਿਹੀ ਜਿਹੜੀ ਕੰਬਾਈਨ ਸੀ, ਕੰਬਾਈਨ ਸਿਰਫ ਕਣਕ ਨੂੰ ਜਾਂ ਝੋਨੇ ਨੂੰ ਕੱਟਣ ਵਾਸਤੇ ਬਣਾਈ ਸੀ। ਅਸੀਂ ਕੰਬਾਈਨ ਦੇ ਨਾਲ ਇੱਕ ਡਰਿਲ ਲਗਾਤੀ ਹੈ। ਸੋ ਜਦੋਂ ਝੋਨਾ ਕੱਟਿਆ ਜਾਂਦਾ ਹੈਗਾ, ਉਹਦੇ ਨਾਲ ਉਸੇ ਦਿਨ ਉਸੇ ਟਾਈਮ ਕਣਕ ਦੀ ਬਿਜਾਈ ਹੋ ਜਾਂਦੀ ਹੈ। ਇਹਦਾ ਸਭ ਤੋਂ ਵੱਡਾ ਫਾਇਦਾ ਇਹ ਹੁੰਦਾ ਹੈਗਾ, ਸਿਰਫ ਉਹਦੇ ਬਾਅਦ ਪਾਣੀ ਲਾਉਂਦੇ ਹਾਂ। ਇੱਕ ਤਾਂ ਇਹ ਹੁੰਦਾ ਵੀ ਜੇ ਸਾਡੀ ਕਿਤੇ ਖਾਸ ਕਰਕੇ ਬਾਸਮਤੀ ਲੇਟ ਹੋ ਜਾਵੇ, ਝੋਨਾ ਲੇਟ ਹੋ ਜਾਵੇ, ਸਾਡਾ ਤਕਰੀਬਨ ਪੰਦਰਾਂ ਵੀਹ ਦਿਨ ਬਿਜਾਈ ਉਹ ਲੇਟ ਹੋ ਜਾਂਦੀ ਹੈ।
ਅਸੀਂ ਇਹ ਕਹਿੰਦੇ ਸਾਇੰਸ ਦੇ ਵਿੱਚ ਜੇ ਇੱਕ ਹਫ਼ਤਾ ਵੀ ਸਾਡੀ ਕਣਕ ਦੀ ਬਿਜਾਈ ਲੇਟ ਹੁੰਦੀ ਹੈ, ਡੇਢ ਕੁਇੰਟਲ ਝਾੜ ਦਾ ਉਦੋਂ ਹੀ ਘਟ ਜਾਂਦਾ ਉਹਦਾ। ਸੋ ਇਹਦੇ ਨਾਲ ਉਹ ਡੇਢ ਕੁਇੰਟਲ ਝਾੜ ਨਹੀਂ ਘਟੂਗਾ, ਲੇਟ ਨਹੀਂ ਹੁੰਦੀ ਹੈਗੀ। ਦੂਜੀ ਇਹਦੇ ਨਾਲ ਜਿਹੜੀ ਅਸੀਂ ਬਾਅਦ ਦੇ ਵਿੱਚ ਫਿਰ ਟਰੈਕਟਰ ਚਲਾਉਣਾ ਸੀ, ਵਹਾਈ ਕਰਾਉਣੀ ਸੀ, ਫਿਰ ਬਿਜਾਈ ਕਰਨੀ ਸੀ, ਪਾਣੀ ਲਾਉਣੇ ਸੀ, ਉਹ ਸਾਰੇ ਬਚ ਗਏ ਆਪਣੇ। ਇਹ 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 ਬੜਾ ਸੌਖਾ। ਦੂਜੀ ਇਹਦੇ ਨਾਲ ਇੱਕ ਜਰਮੀਨੇਸ਼ਨ ਬਹੁਤ ਵਧੀਆ, ਜਿੰਨਾ ਅਸੀਂ ਬੀਜ ਪਾਇਆ, ਹੁਣ ਤਾਂ ਚਾਲੀ ਕਿਲੋ ਅਸੀਂ ਕਹਿੰਦੇ ਸੀ, ਇਹਦੇ ਨਾਲ ਤਾਂ ਪੈਂਤੀ ਕਿਲੋ ਪਾ ਕੇ ਵੀ ਬਹੁਤ ਵਧੀਆ ਕਣਕ ਹੋ ਜਾਂਦੀ ਹੈ। ਤੇ ਇਹ ਇੱਕਦਮ ਉੱਗ ਆਉਂਦੀ ਕਿਉਂਕਿ ਸਰਫੇਸ ਤੇ ਹੀ ਪਈ ਹੈ। ਦੂਜੇ ਤੀਜੇ ਦਿਨ ਅਸੀਂ ਦੇਖ ਲੈਂਦੇ ਕਣਕ ਉੱਗਣੀ ਸ਼ੁਰੂ ਹੋ ਗਈ ਹੈ। ਤੇ ਇਹਦੀ ਜੜ ਬੜੀ ਮਜ਼ਬੂਤ ਹੁੰਦੀ ਹੈ, ਇਹਨੂੰ ਡਿੱਗਣ ਨਹੀਂ ਦਿੰਦੀ, ਹੇਠੋਂ ਖਾਦਾਂ ਵੀ ਬਹੁਤ ਚੁੱਕਦੀ ਹੈ ਉਹ। ਤੇ ਇਹਦੀ ਗੁੱਲੀ ਡੰਡਾ ਜਾਂ ਹੋਰ ਨਦੀਨ ਨਹੀਂ ਇਹਦੇ ਚੁੱਕਦੇ। ਤੇ ਉਹ ਆਮ ਫਾਰਮਰ ਇਹ ਕਹਿੰਦੇ ਨੇ, ਮੈਂ ਵੀ ਬਹੁਤ ਜ਼ਿਲ੍ਹਿਆਂ ਜਾ ਕੇ ਵੇਖਿਆ ਕਿ ਸਾਡਾ ਇੱਕ ਪਾਣੀ ਜਿਹੜਾ ਸਾਡੇ ਪੰਜਾਬ ਦਾ ਪਾਣੀ ਬਹੁਤ ਨੀਚੇ ਜਾ ਰਿਹਾ, ਇੱਕ ਪਾਣੀ ਸਾਡਾ ਕਣਕ ਦਾ ਇਹਦੇ ਨਾਲ ਬਚਦਾ ਹੈ। ਜੇ ਪੰਜ ਪਾਣੀ ਜਿੱਥੇ ਲੱਗਦੇ, ਚਾਰ ਹੀ ਲੱਗਦੇ ਨੇ। ਸੋ ਸਾਡੇ ਪੰਜਾਬ ਦਾ ਇੱਕ ਪਾਣੀ ਵੀ ਬਚ ਜਾਵੇ ਨਾ, ਤੇ ਸਾਡਾ ਪੰਜਾਬ ਦਾ ਜਿਹੜਾ ਹੇਠਾਂ ਲੈਵਲ ਜਾ ਰਿਹਾ ਉਹ ਬਹੁਤ ਬਚੂਗਾ ਸਾਰੇ ਪੰਜਾਬ ਦੇ ਵਿੱਚ, ਕਿਉਂਕਿ ਅਸੀਂ ਕਣਕ ਪੈਂਤੀ ਲੱਖ ਹੈਕਟੇਅਰ ਤੇ ਲਾਉਂਦੇ ਹਾਂ ਹੁਣ। ਸੋ ਅਸੀਂ ਚਾਹੁੰਦੇ ਹਾਂ ਵੱਧ ਤੋਂ ਵੱਧ ਬਿਜਾਈ ਇਹਦੇ 'ਚ ਹੋਵੇ। ਇਹ ਡਿੱਗਦੀ ਨਹੀਂ, ਜਦੋਂ ਕਿਤੇ ਹਨੇਰੀ ਆਉਂਦੀ ਹੈ ਇਹ ਕਣਕ ਡਿੱਗਦੀ ਵੀ ਹੈ ਨਹੀਂ। ਤੇ ਹੋਰ ਤਾਂ ਦਾਣੇ ਤੇ ਇਹਦੇ 'ਚ ਹੈਗੀ, ਤੂੜੀ ਦੀ ਵੀ ਇੱਕ ਟਰਾਲੀ ਇੱਕ ਏਕੜ ਚੋਂ ਵੱਧ ਨਿਕਲਦੀ ਇਹਦੀ। ਸੋ ਉਹ ਵੀ ਸਾਡੇ ਪਸ਼ੂਆਂ ਦੇ ਕੰਮ ਆਉਂਦੀ ਹੈ। ਸੋ ਇਹ ਅੱਜ ਅਸੀਂ ਸਾਰੀ ਤਿੰਨੇ ਜਗ੍ਹਾ ਤੇ ਜਾ ਕੇ ਇਹ ਡੈਮੋਨਸਟ੍ਰੇਸ਼ਨ ਦਿਖਾ ਰਹੇ ਹਾਂ ਤੇ ਤਾਂ ਕਿ ਲੋਕ ਦੇਖ ਕੇ ਵਿਸ਼ਵਾਸ ਕਰ ਲੈਣ। Thank you.
ਜੀ, ਮੇਰਾ ਨਾਮ ਕਰਮਜੀਤ ਸਿੰਘ, ਪਿੰਡ ਬਿਧੀਪੁਰ, ਬਲਾਕ ਧਾਰੀਵਾਲ ਨੂੰ ਬਿਲੋਂਗ ਕਰਦਾ ਹਾਂ। ਅੱਜ ਸਾਡੇ ਪਿੰਡ ਬਿਧੀਪੁਰ ਵਿਖੇ ਵੀਸੀ ਸਾਹਿਬ, ਫੁਲਕਾ ਸਾਹਿਬ ਔਰ ਹੋਰ ਬਹੁਤ ਹੀ ਮਹਾਨ ਜੋ ਸ਼ਖਸੀਅਤਾਂ ਇੱਥੇ ਪਹੁੰਚੀਆਂ ਹੋਈਆਂ ਨੇ। ਇਹ ਸਾਡੇ ਨਾ ਇਹ ਖੇਤਾਂ ਦਾ ਇੱਕ ਹੈਗਾ ਸੀ ਟਰੈਵਲ ਪਲਾਨ ਸੀ, ਜਿਹਦੇ ਵਿੱਚ ਆਪਾਂ ਜੋ ਕਣਕ ਦੀ ਬਿਜਾਈ ਆ ਉਹਦੀ ਅ, ਕਣਕ ਦੀ ਬਿਜਾਈ ਜਿਹੜੀ ਇੱਕ ਆਪਾਂ ਕੰਪੈਨ ਦੇ ਉੱਤੇ ਡਰਿਲ ਦੀ ਅਟੈਚਮੈਂਟ ਨਾਲ ਕਟਾਈ, ਝੋਨੇ ਦੀ ਕਟਾਈ ਦੌਰਾਨ ਕੀਤੀ ਸੀ ਔਰ ਉਹ ਡੈਮੋ ਪਲਾਂਟ ਨੂੰ ਇਹ ਸਾਰੀ ਟੀਮ ਜੋ ਦੇਖਣ ਆਈ ਸੀ। ਜਿਹੜਾ ਇਹ ਡੈਮੋ ਪਲਾਂਟ ਹੈ, ਇਹ ਸਾਡਾ ਪੰਜਾਬ ਲੈਵਲ ਦਾ ਡੈਮੋ ਪਲਾਂਟ ਸੀ, ਜਿਹਦੇ ਵ- ਸਬੰਧ ਵਿੱਚ ਫੁਲਕਾ ਸਾਹਿਬ ਔਰ ਵੀਸੀ ਸਾਹਿਬ ਸਾਰੇ ਉਸ ਸਬੰਧ 'ਚ ਇੱਥੇ ਪਹੁੰਚੇ ਹੋਏ ਨੇ। ਬਹੁਤ ਹੀ ਵਧੀਆ ਰਿਜ਼ਲਟ ਰਿਹਾ ਜੀ ਇਹ। ਇਹਦੇ ਵਿੱਚ ਤੇ ਸਭ ਤੋਂ ਪਹਿਲਾਂ ਜੀ ਜਿਹੜੀ ਆਪਾਂ ਝੋਨੇ ਦੀ ਕਟਾਈ ਦੇ ਦੌਰਾਨ ਹੀ ਸਾਡੀ ਜਿਹੜੀ ਉਹ ਬਿਜਾਈ ਹੋ ਗਈ ਸੀ, ਜਿਸ ਨੂੰ ਅਸੀਂ ਕਹਿ ਸਕਦੇ ਹਾਂ ਵੀ ਸਾਡਾ ਬਜ- ਕਣਕ ਦੀ ਬਿਜਾਈ ਤੇ ਕੋਈ ਖਰਚਾ ਨਹੀਂ ਹੋਇਆ, ਬਿਲਕੁਲ ਸਾਡੀ ਕਣਕ ਜੋ ਫ੍ਰੀ 'ਚ ਬੀਜੀ ਗਈ। ਔਰ ਦੂਸਰੀ ਇਹਦੇ ਵਿੱਚ ਜਿਹੜੀ ਹੈਗੀ ਆ ਖਾਦ ਦੀ ਮਾਤਰਾ, ਡੋਜ਼ ਬਹੁਤ ਘੱਟ ਦਿੱਤੀ ਇਹਨੂੰ ਔਰ ਹੁਣ ਜੋ ਕਣਕ ਆ ਉਹਦਾ ਰਿਜ਼ਲਟ ਬਹੁਤ ਹੀ ਵਧੀਆ ਆਇਆ ਵਾ। ਅੱਗੇ ਬਾਕੀ ਜਦੋਂ ਦੀ ਕਟਾਈ ਹੋ ਗਈ ਉਦੋਂ ਦਾ ਝਾੜ ਵਗੈਰਾ ਦਾ ਸਭ ਇੱਕ ਕਨਫਰਮ ਹੋ ਜਾਊਗਾ, ਪਰ ਹੁਣ ਜੋ ਇਸ ਦੀ ਹੈਗੀ ਆ ਕਣਕ ਦੀ ਪੈਦਾਵਾਰ ਬਹੁਤ ਹੀ ਸ਼ਾਨਦਾਰ ਆ। ਅਪੀਲ ਕਰੂੰਗਾ ਕਿ ਜਿੰਨਾ ਵੱਧ ਤੋਂ ਵੱਧ ਅਸੀਂ ਖਰਚਾ ਬਚਾ ਸਕਦੇ ਆ ਉਹ ਬਚਾਈਏ ਔਰ ਇਸ ਅਹ, ਜਿੱਦਾਂ ਸਾਡੀ ਅਸੀਂ ਬਿਜਾਈ ਕੀਤੀ ਆ, ਇਸ ਤਰੀਕੇ ਜਿਹੜੇ ਆ ਇਹ ਤਰੀਕੇ ਅਪਣਾ ਕੇ ਆਪਣਾ ਜੋ ਖਰਚਾ ਵਾ ਉਸ ਨੂੰ ਘਟਾਈਏ ਔਰ ਜਿਹੜਾ ਆਪਣਾ ਵਾਤਾਵਰਨ ਵਾ ਉਹਨੂੰ ਮਤਲਬ ਵੀ ਸਾਫ਼ ਰੱਖਣ ਦੇ ਵਿੱਚ ਜਿੰਨਾ ਸਾਡਾ ਵੱਸ ਵਾ ਯੋਗਦਾਨ ਪੈਂਦਾ ਪਾਈਏ ਆਪਾਂ ਔਰ ਆਪਣੇ ਆਉਣ ਵਾਲੇ ਟਾਈਮ ਵਿੱਚ ਆਪਣੇ ਪੰਜਾਬ ਨੂੰ ਅਸੀਂ ਬਿਲਕੁਲ ਵਧੀਆ, ਖੁਸ਼ਹਾਲ, ਤੰਦਰੁਸਤ ਬਣਾਈਏ ਜੀ।